ਕਮਿਸ਼ਨਰੇਟ ਪੁਲਿਸ amritsar ਦੇ ਵਿੱਚ ਵੱਖ-ਵੱਖ ਟੀਮਾਂ ਬਣਾਈਆਂ। ਮਾਲਸ ਹੋ ਗਏ, ਕੋਈ ਸਰਕਾਰੀ ਦਫ਼ਤਰ ਹੋ ਗਏ, ਡੀਐਸਸੀ ਹੋ ਗਏ, ਡਿਸਟ੍ਰਿਕਟ ਐਡਮਿਨਿਸਟ੍ਰੇਟਿਵ ਕੰਪਲੈਕਸ, ਕੋਰਟਸ ਹੋ ਗਈਆਂ। ਉਹ ਇਹਨਾਂ ਤੋਂ ਇਲਾਵਾ ਵੀ ਜਿਹੜੀ ਵਾਈਟਲ ਇੰਸਟਾਲੇਸ਼ਨਸ ਹੈਗੀਆਂ, ਏਅਰਪੋਰਟ ਤੇ ਅਸੀਂ ਉੱਥੇ ਪ੍ਰੋਪਰ ਚੈਕਿੰਗ ਆਪਣਾ ਵੱਖ-ਵੱਖ ਏਰੀਆ ਦੇ ਵਿੱਚ ਫਲੈਗ ਮਾਰਚ ਕੱਢੇ ਜਾਣਗੇ ਤੇ ਜਿਹੜੇ ਕਿ ਸੀਨੀਅਰ ਅਫਸਰਸ ਵੱਲੋਂ ਬਿਲਕੁਲ ਜੀ, ਜਿਵੇਂ ਅੱਜ ਮੈਂ ਆਪ ਆਇਆ ਇੱਥੇ Bus Stand ਆਇਆ, ਕੱਲ ਆਪਣਾ ਕਮਿਸ਼ਨਰ ਪੁਲਿਸ amritsar ਸਰਦਾਰ ਭੁੱਲਰ ਸਾਹਿਬ ਉਹ ਗਏ ਸੀ, ਰੇਲਵੇ ਸਟੇਸ਼ਨ ਗਏ ਸੀ ਤੇ ਤੁਸੀਂ ਦੇਖੋ ਕਿ ਕਮਿਸ਼ਨਰ ਸਾਹਿਬ ਤੋਂ ਲੈ ਕੇ ਥੱਲੇ ਤੱਕ ਕਾਂਸਟੇਬਲਰੀ ਲੈਵਲ ਤੱਕ ਸਾਰੇ। ਹਾਂਜੀ, ਬਾਹਰੋਂ ਵੀ ਫੋਰਸ ਆਈ ਹੈ, ਹੋਰ ਜਿਹੜੇ ਸਾਡੇ ਦਫ਼ਤਰਾਂ ਦੇ ਵੀ ਮੁਲਾਜ਼ਮ ਹੈਗੇ ਉਹ ਵੀ ਅਸੀਂ ਉਹਨਾਂ ਨੂੰ ਅਲਾਟ ਕੀਤਾ ਹੈ ਡਿਫਰੈਂਟ ਡਿਫਰੈਂਟ ਸਬ ਡਿਵੀਜ਼ਨ ਨੂੰ ਤੇ ਅਸੀਂ ਉੱਥੇ ਉਹਨਾਂ ਤੋਂ ਵੀ ਲਾਅ ਕਿ ਸਾਰੇ ਅਲਰਟ ਰਹਿਣ, ਚੌਕਸ ਰਹਿਣ ਤੇ ਕੋਈ ਵੀ ਸਾਨੂੰ ਲਾਵਾਰਿਸ ਵਸਤੂ ਜਾਂ ਕੋਈ ਸ਼ੱਕੀ ਬੰਦਾ ਦਿਖਦਾ ਹੈ ਤਾਂ ਉਹਨੂੰ ਕੰਟਰੋਲ ਰੂਮ ਦੇ ਨੰਬਰ ਤੇ ਜਾਂ ਕਿਸੇ ਅਫਸਰ ਦੇ ਨੰਬਰ ਤੇ ਸਾਨੂੰ।
15 ਅਗਸਤ ਨੂੰ ਲੈ ਕੇ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਵੱਖ-ਵੱਖ ਥਾਣਿਆਂ ਦੀ ਪੁਲਿਸ ਦੇ ਵੱਲੋਂ ਜਿਹੜੀ ਚੈਕਿੰਗ ਆ ਉਹ ਕੀਤੀ ਜਾ ਰਹੀ ਹੈ। ਤਾਂ ਜੇਕਰ ਅਸੀਂ ਪਿਛਲੇ ਦਿਨ ਦੀ ਗੱਲ ਕਰੀਏ ਤਾਂ ਪਹਿਲਾਂ ਰੇਲਵੇ ਸਟੇਸ਼ਨ ਦੀ ਜਿਹੜੀ ਚੈਕਿੰਗ ਆ ਉਹ ਕੀਤੀ ਗਈ ਹੈ, ਤਾਂ ਅੱਜ amritsar ਦੇ Bus Stand ਦੇ ਉੱਪਰ ਵੱਡੀ ਗਿਣਤੀ ਦੇ ਵਿੱਚ ਵੱਖ-ਵੱਖ ਥਾਣਿਆਂ ਦੀ ਪੁਲਿਸ ਪਹੁੰਚੀ ਹੋਈ ਹੈ, ਤਾਂ ਉਹਨਾਂ ਦੇ ਵੱਲੋਂ ਜਿਹੜੀ ਚੈਕਿੰਗ ਆ ਉਹ ਕੀਤੀ ਜਾ ਰਹੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਵੱਡੇ ਅਧਿਕਾਰੀ ਵੀ ਇੱਥੇ ਪਹੁੰਚੇ ਹੋਏ ਨੇ। ਤਾਂ ਇਸ ਵੇਲੇ amritsar ਤੋਂ ਡੀਸੀਪੀ ਆਲਮ ਵਿਜੇ ਸਿੰਘ ਜੀ ਆਪਣੀ ਪੁਲਿਸ ਪਾਰਟੀ ਦੇ ਨਾਲ ਇੱਥੇ ਪਹੁੰਚੇ ਹੋਏ ਨੇ। ਤਾਂ ਅੱਜ ਜਿਹੜੀ ਚੈਕਿੰਗ ਆ ਉਹ Bus Stand ਦੇ ਉੱਪਰ ਕੀਤੀ ਜਾ ਰਹੀ ਹੈ। ਤਾਂ ਗੱਲਬਾਤ ਵੀ ਕਰਦੇ ਆ। ਤਾਂ ਸਰ, ਕੀ ਕਹਿਣਾ ਚਾਹੁੰਦੇ ਜਿਹੜੀ 15 ਅਗਸਤ ਨੂੰ ਲੈ ਕੇ ਜਿਹੜੀ ਅੱਜ ਚੈਕਿੰਗ Bus Stand ਦੇ ਉੱਪਰ ਕੀਤੀ ਜਾ ਰਹੀ ਹੈ?
15 ਅਗਸਤ 2025 ਨੂੰ ਲੈ ਕੇ ਮਾਨਯੋਗ ਕਮਿਸ਼ਨਰ ਪੁਲਿਸ amritsar ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਕਮਿਸ਼ਨਰੇਟ ਪੁਲਿਸ amritsar ਦੇ ਵਿੱਚ ਵੱਖ-ਵੱਖ ਟੀਮਾਂ ਬਣਾਈਆਂ ਗਈਆਂ, ਜਿਹੜੀ ਕਿ ਸਾਰੀ ਦੀ ਸਾਰੀ ਟੀਮ ਸੁਪਰਵਾਈਜ਼ ਕੀਤੀਆਂ ਜਾ ਰਹੀਆਂ ਸੀਨੀਅਰ ਅਫਸਰਸ ਵੱਲੋਂ। ਤੇ Bus Stand, railway station, ਹੋਰ ਵੀ ਜਿਹੜੀ ਵਾਈਟਲ ਇੰਸਟਾਲੇਸ਼ਨਸ ਹੈਗੀਆਂ, ਮਾਲਸ ਹੋ ਗਏ, ਕੋਈ ਸਰਕਾਰੀ ਦਫ਼ਤਰ ਹੋ ਗਏ, ਡੀਐਸਸੀ ਹੋ ਗਏ, ਡਿਸਟ੍ਰਿਕਟ ਐਡਮਿਨਿਸਟ੍ਰੇਟਿਵ ਕੰਪਲੈਕਸ, ਕੋਰਟਸ ਹੋ ਗਈਆਂ, ਉਹ ਇਹਨਾਂ ਤੋਂ ਇਲਾਵਾ ਵੀ ਜਿਹੜੀ ਵਾਈਟਲ ਇੰਸਟਾਲੇਸ਼ਨਸ ਹੈਗੀਆਂ, ਏਅਰਪੋਰਟ ਤੇ ਅਸੀਂ ਉੱਥੇ ਪ੍ਰੋਪਰ ਚੈਕਿੰਗ ਕਰ ਰਹੇ ਹਾਂ ਪਾਰਕਿੰਗਸ ਦੀ, ਲੋਕਾਂ ਦੀ, ਲੋਕਾਂ ਦੇ ਸਮਾਨ ਦੀਆਂ, ਤੇ ਕੋਈ ਵੀ ਲਵਾਰਿਸ ਵਸਤੂ ਨਾ ਪਈ ਹੋਈ ਜਾਂ ਕੋਈ ਸ਼ੱਕੀ ਬੰਦਾ ਨਾ ਹੋਏ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਅੱਜ ਜਿਹੜੇ ਫਲੈਗ ਮਾਰਚ ਨੇ ਉਹ ਵੀ ਪੁਲਿਸ ਦੇ ਵੱਲੋਂ ਵੱਖ-ਵੱਖ ਇਲਾਕਿਆਂ ਦੇ ਵਿੱਚ ਕੱਢੇ ਜਾਣੇ ਨੇ ਤਾਂ ਜੋ ਕੋਈ ਘਟਨਾ ਨਾ ਹੋ ਸਕੇ।
ਬਿਲਕੁਲ ਜੀ, ਸਾਡਾ ਜਿਹੜਾ ਕਮਿਸ਼ਨਰੇਟ ਪੁਲਿਸ amritsar ਹੈ ਉਹ 6 ਸਬ ਡਿਵੀਜ਼ਨ ਦੇ ਵਿੱਚ ਡਿਵਾਈਡਡ ਹੈ ਤੇ ਸਾਰੀ 6 ਸਬ ਡਿਵੀਜ਼ਨ ਦੇ ਵਿੱਚ ਤੇ ਆਪਣਾ ਵੱਖ-ਵੱਖ ਏਰੀਆ ਦੇ ਵਿੱਚ ਫਲੈਗ ਮਾਰਚ ਕੱਢੇ ਜਾਣਗੇ ਤੇ ਜਿਹੜੇ ਕਿ ਸੀਨੀਅਰ ਅਫਸਰਸ ਵੱਲੋਂ ਸੁਪਰਵਾਈਜ਼ ਕੀਤੇ ਜਾਣਗੇ ਜੀ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਕੈਸੋ ਆਪਰੇਸ਼ਨ ਦੇ ਤਹਿਤ ਵੱਖ-ਵੱਖ ਇਲਾਕਿਆਂ ਦੇ ਵਿੱਚ ਜਾ ਕੇ ਵੀ ਅੱਜ ਜਿਹੜੀ ਚੈਕਿੰਗ ਆ ਉਹ ਕੀਤੀ ਜਾਣੀ ਹੈ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੇ ਵੱਲੋਂ।
ਬਿਲਕੁਲ ਜੀ, ਜਿਵੇਂ ਅੱਜ ਮੈਂ ਆਪ ਆਇਆ ਇੱਥੇ Bus Stand ਆਇਆ, ਕੱਲ ਆਪਣਾ ਕਮਿਸ਼ਨਰ ਪੁਲਿਸ amritsar sir Bhullar ਸਾਹਿਬ ਉਹ ਗਏ ਸੀ, ਰੇਲਵੇ ਸਟੇਸ਼ਨ ਗਏ ਸੀ, ਤੇ ਤੁਸੀਂ ਦੇਖੋ ਕਿ ਕਮਿਸ਼ਨਰ ਸਾਹਿਬ ਤੋਂ ਲੈ ਕੇ ਥੱਲੇ ਤੱਕ ਕਾਂਸਟੇਬਲਰੀ ਲੈਵਲ ਤੱਕ ਸਾਰੇ ਹੀ ਬਾਹਰ ਨੇ ਜੀ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਬਾਹਰੋਂ ਵੀ ਫੋਰਸ ਜਿਹੜੀ ਇਸ ਵਾਰ ਮੰਗਵਾਈ ਗਈ ਹੈ ਜੀ 15 ਅਗਸਤ ਨੂੰ ਲੈ ਕੇ।
ਹਾਂਜੀ, ਬਾਹਰੋਂ ਵੀ ਫੋਰਸ ਆਈ ਹੈ, ਹੋਰ ਜਿਹੜੇ ਸਾਡੇ ਦਫ਼ਤਰਾਂ ਦੇ ਵੀ ਮੁਲਾਜ਼ਮ ਹੈਗੇ ਉਹ ਵੀ ਅਸੀਂ ਉਹਨਾਂ ਨੂੰ ਅਲਾਟ ਕੀਤਾ ਹੈ ਡਿਫਰੈਂਟ ਡਿਫਰੈਂਟ ਸਬ ਡਿਵੀਜ਼ਨ ਨੂੰ, ਤੇ ਅਸੀਂ ਉੱਥੇ ਉਹਨਾਂ ਤੋਂ ਵੀ ਲਾਅ ਐਂਡ ਆਰਡਰ ਡਿਊਟੀ ਲੈ ਰਹੇ ਹਾਂ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਆਪਣੇ ਵੱਲੋਂ ਤੁਸੀਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ 15 ਅਗਸਤ ਨੂੰ ਲੈ ਕੇ?
ਮੈਂ ਤਾਂ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਸਾਰੇ ਅਲਰਟ ਰਹਿਣ, ਚੌਕਸ ਰਹਿਣ ਤੇ ਕੋਈ ਵੀ ਸਾਨੂੰ ਲਾਵਾਰਿਸ ਵਸਤੂ ਜਾਂ ਕੋਈ ਸ਼ੱਕੀ ਬੰਦਾ ਦਿਖਦਾ ਹੈ ਤਾਂ ਉਹਨੂੰ ਕੰਟਰੋਲ ਰੂਮ ਦੇ ਨੰਬਰ ਤੇ ਜਾਂ ਕਿਸੇ ਅਫਸਰ ਦੇ ਨੰਬਰ ਤੇ ਸਾਨੂੰ ਇਨਫੋਰਮ ਕਰਨ।
ਠੀਕ ਹੈ। ਆ ਤੁਸੀਂ ਵੇਖਿਆ ਕਿ amritsar ਦੇ ਡੀਸੀਪੀ ਆਲਮਵਿਜੇ ਸਿੰਘ ਹੁਣਾਂ ਦੇ ਨਾਲ ਗੱਲਬਾਤ ਕੀਤੀ ਹੈ। ਫਿਲਹਾਲ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਜੇਕਰ ਕਿਸੇ ਨੂੰ ਵੀ ਸ਼ੱਕੀ ਕੋਈ ਚੀਜ਼ ਮਿਲਦੀ ਹੈ ਤਾਂ ਪੁਲਿਸ ਨੂੰ ਇਤਲਾਹ ਕੀਤੀ ਜਾਵੇ, ਆਪ ਕਿਸੇ ਵੀ ਤਰ੍ਹਾਂ ਦਾ ਉਸ ਦੇ ਨਾਲ ਛੇੜਖਾਨੀ ਨਾ ਕੀਤੀ ਜਾਵੇ। ਤਾਂ ਨਾਲ ਦੇ ਨਾਲ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ 15 ਅਗਸਤ ਨੂੰ ਲੈ ਕੇ ਜਿਹੜੀ ਪੁਲਿਸ ਦੀਆਂ ਟੀਮਾਂ ਦੇ ਵੱਲੋਂ ਲਗਾਤਾਰ ਚੈਕਿੰਗ ਆ ਉਹ ਕੀਤੀ ਜਾ ਰਹੀ ਹੈ। ਜਗਬਾਣੀ ਟੀਵੀ ਦੇ ਲਈ ਸਾਹਿਲ, amritsar.